ਆ ਲਓ ਮੰਮੀ ਜੀ ਚਾਹ।
ਆ ਗਈ ਚਾਹ ਮੈਨੂੰ ਨੇਕੜੂ ਸੋਈਦੇ ਤੁਹਾਡੇ ਇਹੋ ਜਿਹੇ। ਤਿਉਹਾਰ ਤਾਂ ਸਿਰ ਤੇ ਚੜ ਕੇ ਆ ਗਿਆ ਹੈ, ਮੇਰੀ ਕੁੜੀ ਤਾਂ ਬੈਠੀ ਢੀਕਦੀ ਐ। ਕੋਈ ਤੈਨੂੰ ਯਾਦ ਚੇਤੇ ਹੀ ਨਹੀਂ ਕਰ ਵੀ ਅਸੀਂ ਕੁੜੀ ਵਾਸਤੇ ਵੀ ਕੁਝ ਕਰਨਾ ਹੈ। ਕੋਈ ਮਠਿਆਈ, ਕੋਈ ਕੰਬਲ ਸੀਰੀ ਵਾਸਤੇ, ਕੋਈ ਕੱਪੜੇ ਲੀੜੇ, ਇਹੋ ਜਿਹੇ ਜਿਹੇ ਘਰੇ ਵਿਆਹੀ ਐ, ਉਹੋ ਜਿਹਾ ਕੁਛ ਹੁਣ ਸਮਾਨ ਵੀ ਚਾਹੀਦਾ। ਕੋਈ ਤੈਨੂੰ ਅਕਲ ਹੀ ਹੈ ਨਹੀਂ ਮਾੜੀ ਮੋਟੀ।
ਮੰਮੀ ਜੀ,
ਮੈਂ ਆਪਦੇ ਪੇਕੇ ਤੋਂ ਤੂੰ ਮਿੰਟ 'ਚ ਤਿਆਰ ਹੋ ਕੇ ਤੇ ਆ ਖੜ ਗਈ ਐ ਵੀ ਮੈਂ ਜਾਣਾ ਹੈ, ਉਹ ਵੀ ਆ ਜਾਣ, ਤੂੰ ਵੀ ਜਾਵੇਂ, ਤੇ ਉਹਦਾ ਉੱਥੇ ਕੁਝ ਵੀ ਨਹੀਂ ਇਸ ਘਰੇ।
ਮੰਮੀ ਜੀ, ਮੰਮੀ ਮੰਮੀ ਜੀ ਰਹਿ ਕੀਤੀ ਅੱਜ ਉਹਨਾਂ ਨਾਲ ਤੇ ਅਸੀਂ ਅੱਜ ਜਾਣਾ ਏ।
ਕੀ ਰਾਏ ਕੀਤੀ ਐ? ਉਹ ਹੁਣ ਤੱਕ ਪਤਾ ਨਹੀਂ ਤੜਕੇ ਦਾ ਉਹ ਕਿੱਥੇ ਤੋਰਿਆ ਵਾ, ਉਹ ਨਹੀਂ ਮੁੜ ਕੇ ਆਏਗਾ ਹੈ। ਮੇਰੀ ਤਾਂ ਕੁੜੀ ਡੀਕਦੀ ਐ, ਤਿਉਹਾਰ ਸਿਰ ਤੇ ਚੜ ਗਿਆ, ਦਿਨ ਰਹਿ ਗਏ ਦੋ। ਹੈ ਕੀ ਤਾਂ ਉਹਦੇ ਹੱਥ ਕੀਤਾ ਤੁਸੀਂ, ਕੀ ਨਹੀਂ ਕੀਤਾ? ਮੈਨੂੰ ਆਖ ਲੈ ਆਈ ਚਲਸਾ ਵੱਲ ਝੁਲਸਲਾ, ਮੈਨੂੰ ਚੰਗਾ ਲੱਗਦਾ? ਮੈਂ ਨਹੀਂ ਖਾਂਦੀ ਪੀਂਦੀ ਤੁਹਾਡਾ ਕੁਛ। ਜਿੰਨੇ ਚਿਰ ਮੇਰੀ ਕੁੜੀ ਦਾ ਨਹੀਂ ਕੁਛ ਬਣਦਾ ਨਾ, ਮੈਂ ਨਹੀਂ ਖਾਣਾਗਾ ਤੁਹਾਡਾ।
ਮੰਮੀ ਜੀ ਕੋਈ ਨਾ, ਅਸੀਂ ਚਲੇ ਜਾਵਾਂਗੇ ਅੱਜ। ਮੈਂ ਉਹਨਾਂ ਨਾਲ ਰਾਤ ਰਹਿ ਕੀਤੀ ਸੀਗੀ, ਜਾਣਾ ਅਸੀਂ ਅੱਜ।
ਖਬਰ ਤੂੰ ਪੇਕਿਆਂ ਵਾਸਤੇ ਰਾਏ ਕੀਤੀ ਹੋਵੇ, ਪੇਕਿਆਂ ਨੂੰ ਜਾਣਾ ਹੋਵੇ, ਤੂੰ ਕਿਹੜਾ ਮੇਰੀ ਕੁੜੀ ਵਾਸਤੇ ਕੀਤੀ ਹੈ? ਮੇਰੇ ਨਾਲ ਕੋਈ ਰਾਏ ਕੀਤੀ ਤੁਸੀਂ ਬਹਿ ਕੇ? ਮੈਂ ਤਾਂ ਬੈਠੀ ਡੀਕੀ ਜਾਂਦੀ ਹਾਂ ਵੀ ਕੋਈ ਮੇਰੇ ਕੋਲੇ ਆ ਕੇ ਬੈਠੂਗਾ, ਕੋਈ ਗ- ਰਾਏ ਕਰਾਂਗੇ ਵੀ ਕੁੜੀ ਵਾਸਤੇ ਆਪਾਂ ਕੁਛ ਲੈ ਕੇ ਜਾਣਾ ਹੈ। ਮੰਮੀ ਜੀ ਕੀ ਲੈ ਕੇ ਜਾਗੇ? ਨਾ ਕੋਈ ਤੂੰ ਕ ਦੱਸਦੀ ਹੈ ਕੁਛ, ਨਾ ਉਹ ਦੱਸਦਾ। ਬਿੱਜੂ ਉਹ ਬੜਾ ਫਿਰਦਾ, ਖੁਣੀ ਕੀ ਕਰਦੇ ਫਿਰਦੇ ਮੇਰੇ ਵਾਸਤੇ ਹੈ। ਮੇਰਾ ਕੁੜੀ ਦਾ ਮੈਨੇ ਜੇਕਰ ਕੁੜੀ ਦਾ ਨਹੀਂ ਨਾ ਕੁਛ ਕਰਦੇ, ਮੇਰੇ ਵਾਸਤੇ ਕੁਛ ਨਹੀਂ ਖਾਣ ਪੀਣ ਨੂੰ ਲਿਆ। ਮੈਂ ਨਹੀਂ ਖਾਣਾ ਪੀਣਾ ਤੁਹਾਡਾ ਕੁਛ ਵੀ, ਛੱਡਤਾ ਮੈਂ ਤਾਂ ਤੁਹਾਡਾ ਵੀ। ਆਪ ਦੇ ਸਜੇ ਧਜੇ ਫਿਰਦੇ, ਖੁਣੀ ਕੀ ਕਰਦੇ ਫਿਰਦੇ, ਮੈਨੂੰ ਕਿਹੜਾ ਕੁਛ ਦੱਸਦੇ ਆ? ਨਾ ਕੋਈ ਮੇਰੇ ਨਾਲ ਕੋਈ ਰਾਏ ਕਰਦਾ ਕੋਈ। ਮੈਂ ਝਾਕੀ ਜਾਨੀ ਬੈਠੀ, ਕਿਤੇ ਇੱਧਰ ਵੇਖਦੀ, ਕਿਤੇ ਇੱਧਰ ਵੇਖਦੀ ਵੀ ਕੋਈ ਆ ਕੇ ਮੈਨੂੰ ਪੁੱਛੂਗਾ ਵੀ ਕੁੜੀ ਵਾਸਤੇ ਕੁਛ ਲਈਏ।
ਆ ਮੰਮੀ, ਮਠਿਆਈ ਲਿਆਇਆ ਦੇਸੀ ਘਿਓ ਦੀ।
ਕੀ ਇਹਨੂੰ ਮੈਂ ਕੀ ਕਰਾਂ? ਦੋ ਡੱਬੇ ਲਿਆ ਚੱਕ ਲੈ।
ਇਹ ਆਪਣੀ ਭੈਣ ਵਾਸਤੇ।
ਮੈਨੂੰ ਨਹੀਂ ਇਹ ਦੋ ਦੋ ਡੱਬੇ ਚਾਹੀਦੇਗੇ। ਜਿਵੇਂ ਅੱਗੇ ਤਿਉਹਾਰ ਦੇ ਕੇ ਆਉਂਦੇ ਹੁੰਦੇ ਆ ਨਾ, ਉਵੇਂ ਦੇ ਕੇ ਉਹਦੇ ਘਰ ਮੁਤਾਬਕ ਦਿਆ ਕਰੋ। ਦੋ ਡੱਬੇ ਨੂੰ ਉਹ ਕੀ ਕਰੇ? ਅੱਛਾ, ਕੁ- ਸੀਰੀ ਨੂੰ ਕੰਬਲ ਚਾਹੀਦਾ, ਸਾਰੇ ਪਰਿਵਾਰ ਨੂੰ ਕੱਪੜੇ ਚਾਹੀਦੇ ਆ, ਕੁੜੀ ਨੂੰ ਕੋਈ ਸਿਉਣੇ ਦੀ ਟੂਮ ਚਾਹੀਦੀ ਆ। ਐ ਥੋੜੀ ਹੁੰਦਾ ਵੀ ਕੱਲੇ ਦੋ ਡੱਬੇ ਲਿਆ ਕੇ ਵਿਖਾ ਤੇ ਦਸ ਗਿਆਰਾਂ ਡੱਬੇ ਲੱਗਣਗੇ ਉਹਨਾਂ ਦੇ ਘਰ ਦੇ।
ਮੈਂ ਤਾਂ ਦੋ ਡੱਬੇ ਤੇ ਗਿਆਰਾਂ ਸੌ ਰੁਪਈਆ ਦੇਣ ਚੱਲਿਆ ਸੀ, ਤੂੰ ਦੱਸ ਦੇ ਹੁਣ ਕੀ ਦੇਣ ਜਾਣਾ।
ਭਾਈ ਉਹਨੂੰ ਤਾਂ ਇਹ ਅੱਗੇ ਵਾਂਗੂ ਦੀਵਾਲੀ ਦੇ ਕੇ ਆਓ, ਜਿਵੇਂ ਅੱਗੇ ਦੇ ਕੇ ਆਏ ਸੀਗੇ। ਸਾਰੇ ਪਰਿਵਾਰ ਨੂੰ ਕੱਪੜੇ ਚਾਹੀਦੇ ਆ, ਸੀਰੀ ਦਾ ਕੰਬਲ ਚਾਹੀਦਾ, ਗਿਆਰਾਂ ਡੱਬੇ ਚਾਹੀਦੇ ਆ, ਕੰਨਾਂ ਵਾਸਤੇ ਕੋਈ ਟੂਮ ਚਾਹੀਦੀ ਆ।
ਚੱਲ ਕੋਈ ਨੀ ਮਾਤਾ, ਫਿਰ ਦੇ ਆਵਾਂਗੇ ਕੋਈ ਨੀ।
ਦੇ ਆਉਂਗੇ ਨੀ ਗੇ, ਤਿਆਰੀ ਕਰੋ, ਦਿਨ ਤਾਂ ਦੋ ਰਹਿ ਗਏ। ਕਿੰਦੋਂ ਕਿੱਦਾਂ ਜਾਓਗੇ ਫਿਰ?
ਪਿਛਲੀ ਦੀਵਾਲੀ ਆਪਾਂ ਦੇ ਕੇ ਤਾਂ ਆਏ ਆ ਉਹਨਾਂ ਨੂੰ।
ਪਿਛਲੀ ਤਾਂ ਦੇ ਕੇ ਆਏ ਆ ਭਾਈ, ਆਏ ਸਾਲ ਉਹਨਾਂ ਦੇ ਘਰ ਮੁਤਾਬਕ ਤਾਂ ਫਿਰ ਆਏ ਸਾਲ ਹੀ ਜਾਊਗੀ। ਜਿੱਡਾ ਤਕੜਾ ਘਰ ਆ ਤੇ ਫਿਰ ਉਨੀ ਹਿਸਾਬ ਨਾਲ ਹੀ ਜਾਣਾ ਪੈਂਦਾ ਆਏ ਸਾਲ ਵੀ।
ਚੱਲ ਕੋਈ ਨੀ ਮਾਤਾ, ਫਿਰ ਦੇ ਆਵਾਂਗੇ।
ਉਹਦਾ ਨੱਕ ਨਾ ਵਢਾਓ ਸਰੀਕੇ 'ਚ, ਉਹਦਾ ਸਰੀਕਾ ਬਥੇਰਾ ਤਕੜਾ ਤੇ ਬਥੇਰੇ ਵੱਡੇ ਘਰੇ ਵਿਆਹੀ ਆ ਕੁੜੀ।
ਉਹ ਤਾਂ ਵੱਡੇ ਘਰੇ ਤਾਂ ਵਿਆਹੀ ਆ ਮਾਤਾ, ਫਿਰ ਹੁਣ ਚੱਲ ਕੋਈ ਨਹੀਂ, ਦੇ ਆਵਾਂਗੇ ਮਾਤਾ।
ਫਿਰ ਭਾਈ ਤੂੰ ਕੋਈ ਕੋਸ਼ਿਸ਼ ਕਰ, ਹੁਣ ਤਾਂ ਸਾਰਾ ਕੁਝ ਲੈ ਕੇ ਜਾਣਾ ਪਊਗਾ। ਐਂ ਤਾਂ ਆਪਾਂ ਖਾਲੀ ਵੀ ਜਾਂਦੇ ਭੈੜੇ ਲੱਗਾਂਗੇ। ਐ ਨਹੀਂ ਮੈਂ ਜਾਂਦੀ ਜੁੰਦੀ ਜਿਵੇਂ ਤੁਸੀਂ ਆਖੋਗੇ ਖਾਲੀ ਜਾ ਵੜਾ। ਮੈਂ ਨਹੀਂ ਜਾਣਾ ਜੂਣਾਗਾ।
ਚੰਗਾ ਮਾਤਾ।
ਮੇਰੀ ਕੁੜੀ ਵਿਚਾਰੀ ਫੋਨ ਕਰੀ ਜਾਂਦੀ ਹੈ, ਹੈਂ ਦੀਵਾਲੀ ਡਿੱਕੀ ਜਾਂਦੀ ਹੈ ਤੇ ਇਹਨਾਂ ਦੇ ਹਜੇ ਕੋਈ ਕੰਨ ਤੇ ਜੂੰ ਨਹੀਂ ਸਰਕਦੀ ਗੀ। ਮੌਜ ਨਾਲ ਟਿਆ- ਟੌਰ ਕੱਢ ਲੈਂਦੀ ਹੈ ਤੇ ਪੇਕਿਆਂ ਦੀ ਤਿਆਰੀ ਕਰ ਲੈਂਦੀ ਹੈ। ਤੇ ਆਹ ਬਣੂਗੀ ਗੱਲ ਹੁਣ ਜਦੋਂ ਮੇਰਾ ਪੁੱਤ ਸਾਰਾ ਕੁਝ ਲੈ ਕੇ ਆਊਗਾ ਤੇ ਫੇਰ ਅਸੀਂ ਜਾਵਾਂਗੇ ਸੱਜ ਧੱਜ ਕੇ ਤੇ ਮੇਰੀ ਧੀ ਦਾ ਨੱਕ ਉੱਚਾ ਹੋ ਜਾਊਗਾ ਪਿਆ ਸਹੁਰਿਆਂ 'ਚ। ਵੱਡੇ ਘਰੇ ਵਿਆਹੁਣ ਦਾ ਆਹੀ ਫਾਇਦਾ ਹੁੰਦਾ, ਜਦੋਂ ਆਪਾਂ ਸਾਰਾ ਸਮਾਨ ਲੈ ਕੇ ਜਾਂਦੇ, ਨਾਲ ਟੂਮ ਛੱਲਾ ਲੈ ਕੇ ਜਾਂਦੇ, ਨਾਲ ਲੀੜਾ ਲੱਤਾ ਲੈ ਕੇ ਜਾਂਦੇ ਤੇ ਸਾਰਾ ਪਰਿਵਾਰ ਖੁਸ਼ ਹੋ ਜਾਂਦਾ ਵੇਖ ਕੇ। ਇਹ ਬਣੂਗੀ ਗੱਲ।
ਕੀ ਗੱਲ ਆ, ਪਰੇਸ਼ਾਨ ਹੋ ਕੇ ਬੈਠੇ ਆ?
ਕੀ ਕਰਾਂ ਯਾਰ ਮੈਂ, ਇੱਕ ਤਾਂ ਆਪਣੇ ਹੁਣ ਝੋਨਾ ਵੀ ਨਹੀਂ ਹੋਇਆ, ਪਾਣੀ ਵ- ਆ ਗਿਆ ਸਾਰੇ, ਤੈਨੂੰ ਪਤਾ ਹੀ ਹੈ। ਉਧਰੋਂ ਆੜਤੀਆ ਪੈਸੇ ਨਹੀਂ ਦਿੰਦਾ। ਹੁਣ ਮਾਤਾ ਨੂੰ ਮਾਤਾ ਹੁਣ ਜਿੱਦ
ਚਲ ਕੋਈ ਨਾ, ਟੈਨਸ਼ਨ ਕਾਹਤੋਂ ਲਈ ਬੈਠੇ? ਟੈਨਸ਼ਨ ਟੈਨਸ਼ਨ ਫਿਰ ਕੋਈ ਹੱਲ ਹੋ ਜਾਊਗਾ, ਐਂ ਕਰੀ ਜਾਂਦੇ ਤੁਸੀਂ।
ਮਾਤਾ ਹੁਣ ਜਿੱਦ ਫੜੀ ਬੈਠੀ ਆ, ਹੁਣ ਮੈਂ ਦੱਸ ਕੀ ਕਰਾਂ ਮਨਜੀਤ?
ਫਿਰ ਉਹ ਨਹੀਂ ਮਜਬੂਰੀ ਸਮਝਦੀ, ਫਿਰ ਕੀਤਾ ਵੀ ਕੀ ਜਾਵੇ। ਤੁਸੀਂ ਐਵੇਂ ਟੈਨਸ਼ਨ ਨਾ ਲਓ, ਕੋਈ ਨਾ ਆਪਾਂ ਕਰ ਲੈਂਦੇ ਹੱਲ। ਮੇਰੇ ਆ ਕੰਨਾਂ ਦੇ ਨਾ ਮੈਂ ਤੁਹਾਨੂੰ ਲਾ ਕੇ ਦੇ ਦਿੰਦੀ ਆ ਤੇ ਤੁਸੀਂ ਕੇਰਾ ਇਹਨਾਂ ਨੂੰ ਵੇਚ ਕੇ ਤੇ ਤੁਸੀਂ ਦੀਦੀ ਹੋਰਾਂ ਵਾਸਤੇ ਟੌਪਸ ਲਿਆਓ ਤੇ ਤੁਸੀਂ ਬਾਅਦ ਚ ਮੈਨੂੰ ਬਣਾ ਦਿਓ ਜੀ।
ਤੇਰੇ ਟੌਪਸ ਥੋੜੀ ਵੇਚਣੇ ਆ, ਉਹੀ ਗੱਲ।
ਫੜ ਤੂੰ, ਕੁਛ ਨਹੀਂ ਹੁੰਦਾ, ਤੂੰ ਐਵੇਂ ਦਿਮਾਗ ਤੇ ਨਾ ਲਾ ਗੱਲ, ਐਵੇਂ ਤੂੰ ਉਹੀ ਗੱਲ ਟੈਨਸ਼ਨ ਲਈ ਬੈਠਾ।
ਲੈ ਤੂੰ ਯਾਰ ਇੰਨੀ- ਤੂੰ ਕਿੱਥੇ ਕਿੱਥੇ ਤੂੰ ਉਹ ਕਰੇਂਗੀ? ਇਹ ਤਾਂ ਹੁਣ ਆਏ ਸਾਲ ਹੀ ਕਹਿ ਦਿੰਦੀ ਐ, ਤੂੰ ਆਏ ਸਾਲ ਹੀ ਟੌਪਸ ਆਪਦੇ ਦੇ ਦਿਆ ਕਰੇਂਗੀ।
ਕੋਈ ਨਾ, ਤੂੰ ਫੜ ਇਹਨਾਂ ਨੂੰ, ਤੂੰ ਨਾ ਵੇਚ ਕੇ ਤੇ ਤੂੰ ਦੀਦੀ ਵਾਸਤੇ ਬਣਾ ਲਿਆ ਟੌਪਸ, ਨਾਲੇ ਕੱਪੜੇ ਲੈ ਜੇ ਪੈਸਾ ਤੇ ਲਵਾ ਗਿਆ ਤਾਂ।
ਉਹ ਇਹ ਤਾਂ ਮੈਂ ਲੈ ਆਉਂਗਾ, ਚੱਲ ਤੈਨੂੰ ਬਣਾ ਵੀ ਦੇਊਂਗਾ, ਐਡੀ ਨਹੀਂ ਗੱਲ ਕੋਈ ਤੇ, ਪਰ ਯਾਰ ਹੁਣ ਆਏ ਸਾਲ ਹੀ ਯਾਰ ਮੈਨੂੰ ਕੋਈ ਦਿਮਾਗ ਤੇ ਨਾ ਮੈਨੂੰ ਆਓ।
ਚੱਲ ਕੋਈ ਨਾ, ਐਵੇਂ ਕਹਿੰਦੇ ਹੁੰਦੇ ਨੇ ਸ਼ਾਂਤੀ ਨਾਲ ਸਾਰਾ ਦਿਨ ਦਿਹਾੜ ਲੰਘ ਜਾਵੇ, ਵਧੀਆ ਗੱਲ ਆ। ਤੂੰ ਤਿਆਰ ਹੋ, ਐਵੇਂ ਨਾ ਟੈਨਸ਼ਨ ਲਈ ਚੱਲ ਜਾ ਤੂੰ, ਕੋਈ ਨਾ।
ਚੱਲ ਫਿਰ।
ਹਾਂ ਚੱਲ ਆ ਜਾ।
ਲੀੜਿਆਂ ਦੇ ਪੈਸੇ ਜੇ ਵਾਹਵਾ ਬਣਾ ਲਏ ਉਹਨੇ ਹਨਾ।
ਕਾਫੀ ਬਣਨੇ ਤਾਂ ਸਹੀ ਹੈ ਹਨਾ, ਕੱਪੜੇ ਮਹਿੰਗੇ ਹੋਣੇ ਜਿਵੇਂ ਦਿਨ ਤਿਉਹਾਰ ਹੈਗੇ ਆ।
ਚੱਲ ਕੋਈ ਨੀ ਫਿਰ। ਹੂੰ।
ਚੱਲ ਆ ਜਾਓ।
ਆਲਮ ਜੀ, ਤੂੰ ਐਂ ਕਰ, ਨਾਲੇ ਤਾਂ ਕੱਪੜੇ ਚੇਂਜ ਕਰ ਲੈ, ਆਪਾਂ ਚੱਲੀਏ। ਤੇ ਨਾਲੇ ਮਾਤਾ ਮਾਤਾ ਨੂੰ ਬਿਠਾ ਬੁਲਾ ਲਿਆ ਕਰ।
ਚੱਲ ਮੈਂ ਮੰਮੀ ਨੂੰ ਬੁਲਾ- ਹਾਂ ਮੰਮੀ ਨੂੰ ਬੁਲਾ ਲੈ। ਠੀਕ।
ਥੋੜੀ ਜਿਹੀ ਚਾਹ ਵੀ ਬਣਾ ਲਾ ਯਾਰ, ਗੱਲ ਕੀ ਬਣ ਜੂ।
ਵਾਹ, ਮੇਰਾ ਪੁੱਤ ਇੰਨਾ ਕੁਛ ਲੈ ਕੇ ਆਇਆ ਹੁਣ। ਆਹ ਬਣ ਗਈ ਨਾ ਗੱਲ।
ਹਾਂ ਮਾਤਾ, ਸਾਰਾ ਕੁਝ ਲਿਆਇਆ ਮੈਂ।
ਆਪ ਸਾਰਾ ਕੁਛ ਲਿਆਇਆ?
ਹਾਂ।
ਚਲੋ
ਤੇ ਤੂੰ ਵੀ ਖਰੀਦ ਲਿਆਇਆ?
ਆ ਵੇ ਮਾਤਾ।
ਚੱਲ ਗਏ।
ਵਾਹ, ਆਹ ਤਾਂ ਮੇਰੇ ਪੁੱਤ ਨੇ ਗੱਲ ਹੀ ਬਣਾਤੀ।
ਆ ਵੇਖ ਮਾਤਾ।
ਹਾਂ ਪੁੱਤ, ਤਾਂ ਬਹੁਤ ਸੋਹਣੇ ਖਰੀਦ ਕੇ ਲਿਆਏ ਆ ਤੁਸੀਂ।
ਹਾਂ
ਚਲੋ ਮੰਮੀ ਚੱਲ ਗਏ, ਹੁਣ ਲੇਟ ਹੁੰਨੇ ਆਪਾਂ।
ਆਹ ਤਾਂ ਬਾਹਲੀ ਗੱਲ ਹੀ ਬਣ ਗਈ ਹੁਣ। ਹੁਣ ਤਾਂ ਤੁਹਾਡਾ ਬਾਲ ਇੰਨਾ ਉੱਚਾ ਹੋ ਜਾਊਗਾ।
ਚਲੋ ਚੱਲ ਗਏ।
ਹਾਂ।
ਕੀ ਗੱਲ ਪੁੱਤ, ਤੂੰ ਕੰਨਾਂ 'ਚ ਨਹੀਂ ਪਾ ਕੇ ਆਈ?
ਮੇਰੇ ਮੰਮੀ ਕੰਨ ਦੁਖਦੇ ਸੀ, ਮੈਂ ਤਾਂ ਕਰਕੇ ਨਹੀਂ ਪਾਇਆ ਕੁਛ ਵੀ।
ਹਾਂ ਪੁੱਤ, ਆਪਾਂ ਕੁੜੀ ਦੇ ਸਹੁਰੀ ਜਾਣਾ, ਕੰਨਾਂ 'ਚ ਕੁਛ ਪਾ ਕੇ ਆ।
ਨਹੀਂ ਨਹੀਂ ਚਲੋ ਤੁਸੀਂ, ਮੇਰੇ ਤਾਂ ਕੰਨ ਬਹੁਤ ਜ਼ਿਆਦਾ ਦੁਖਦੇ ਆ।
ਨਹੀਂ ਦੁਖੀ ਜਾਂਦੇ, ਦੋ ਮਿੰਟ ਦੁੱਖ ਲੈਂਦੇ ਕੰਨਾਂ ਨੂੰ। ਕੀ ਗੱਲ ਆ, ਕਾਹਤੋਂ ਨਹੀਂ ਪਾਉਂਦੀ ਗੀ?
ਨਹੀਂ, ਮੇਰਾ ਦਿਲ ਨਹੀਂ ਕਰਦਾ, ਚਲੋ।
ਕੋਈ ਨਹੀਂ, ਘੰਟੇ ਦੋ ਘੰਟੇ ਦੀ ਗੱਲ ਆ, ਕੋਈ ਨਹੀਂ, ਦੁਖੀ ਜਾਂਦੇ ਕੰਨ ਤੇ ਭੱਜ ਕੇ ਪਾਇਆ ਕੰਨਾਂ 'ਚ ਪੁੱਤ, ਐ ਨਹੀਂ ਜੇ ਚੰਗੇ ਲੱਗਦੇ ਗੇ। ਆਪਾਂ ਹੁਣ ਕੁੜਮਾਂ 'ਚ ਜਾਣਾ ਤੇ ਉਹ ਕੀ ਆਖਣਗੇ?
ਨਹੀਂ ਕੋਈ ਨਾ, ਕੁਛ ਨਹੀਂ ਆਂਦੇ ਮੰਮੀ, ਚਲੋ ਚੱਲ ਗਏ। ਮੈਂ ਤਾਂ ਕਹਿੰਦੀ ਸਮਾਂ ਛੇਤੀ ਚੱਲ ਗਏ ਤੇ ਛੇਤੀ ਘਰੇ ਆਵਾਂਗੇ ਆਪਾਂ।
ਨਹੀਂ ਦੀਦੀ ਬੋਲੂਗੀ, ਆਖੂਗੀ ਮੇਰੀ ਭਾਬੀ ਦੇ ਕੰਨ ਖਾਲੀ ਜਾਂ ਪਾ ਕੇ ਆਪਾਂ ਕੁੜਮਾਂ ਚੜਮਾਂ ਦੇ ਜਾਣਾ, ਕੀ ਚੰਗਾ ਨਹੀਂ ਲੱਗਦੇ ਬੁੱਚੇ ਜੇ ਕੰਨ ਜਾਂ ਪਾ ਕੇ ਆ।
ਨਹੀਂ ਮੈਂ ਨਹੀਂ ਪਾਉਣਾ, ਚਲੋ ਚੱਲ ਗਏ ਤੁਸੀਂ, ਤਿਆਰ ਹੋ- ਹੋਏ ਆ ਨਾ ਆਪਾਂ ਤੇ ਹੁਣ ਟਾਈਮ ਜ਼ਿਆਦਾ ਹੋਇਆ ਪਿਆ।
ਕੋਈ ਨਹੀਂ ਪੁੱਤ, ਆਪਾਂ ਖੁਸ਼ੀ ਨਾਲ ਜਾਵਾਂਗੇ ਵਧੀਆ। ਕੋਈ ਨਹੀਂ, ਦੋ ਦੁਖੀ ਜਾਂਦੇ ਕੰਨ, ਦੋ ਘੰਟੇ ਦੀ ਗੱਲ ਆ ਤੇ ਆ ਕੇ ਲਾ ਦੀ ਤੇ ਕੇਰਾ ਪਾਇਆ ਕੰਨਾਂ 'ਚ।
ਮਾਤਾ ਮੈਂ ਤੈਨੂੰ ਦੱਸਾਂ ਸੱਚੀ ਗੱਲ?
ਹਾਂ ਪੁੱਤ, ਤੂੰ ਦੱਸ ਕੀ ਗੱਲ ਹੈ?
ਇਹਦੇ ਕਾਂਟੇ ਵੇਚ ਕੇ ਤਾਂ ਆਹ ਲੈ ਕੇ ਆਏ ਆ।
ਹੈਂ?
ਹਾਂ ਮਾਤਾ, ਜਿਹੜੇ ਵਧੇ ਪੈਸੇ ਸੀ ਉਹਨਾਂ ਦੇ ਲੀੜੇ ਲੂੜੇ ਲਏ। ਮਾਤਾ ਤੈਨੂੰ ਪਤਾ ਹੀ ਹੈ, ਐਤਕੀ ਫਸਲ ਹੋਈ ਨਹੀਂ ਆਪਣੇ, ਪਾਣੀ ਆ ਗਿਆ। ਹੁਣ ਜੇ ਤੂੰ ਕਹਿੰਦੀ ਆ ਵੀ ਉਹਨਾਂ ਦਾ ਨੱਕ ਰੱਖਣਾ, ਉਹਨਾਂ ਦਾ ਮੂੰਹ ਰੱਖਣਾ, ਫਿਰ ਐਂ ਰੱਖਿਆ ਜਾਊ ਮਾਤਾ, ਆੜਤੀਆ ਤਾਂ ਪੈਸੇ ਨਹੀਂ ਦਿੰਦਾ।
ਪੁੱਤ ਇਹ ਵੀ ਆਪਣੀ ਧੀ ਹੈ, ਬੁੱਚੀ ਤਾਂ ਨਹੀਂ ਕਰਨੀ ਸੀਗੀ, ਇਹ ਵੀ ਆਪਣੇ ਇਸ ਘਰ ਦੀ ਨੂੰਹ ਹੈ, ਇੱਜ਼ਤ ਆਪਣੀ।
ਇੱਜ਼ਤ ਤਾਂ ਹੈ ਮਾਤਾ, ਫਿਰ ਆਪਾਂ ਦੋ ਸਾਲ ਉਹਨਾਂ ਨੂੰ ਕਿੰਨਾ ਕੁਛ ਵਧੀਆ, ਜਦੋਂ ਆਪਣੇ ਕੋਲੇ ਸਾਰਾ ਕੁਛ ਸੀ, ਫਸਲ ਹੁੰਦੀ ਸੀ। ਮੈਂ ਤੈਨੂੰ ਕਿਤੇ ਕਿਹਾ ਸੀਗਾ? ਆਪਾਂ ਚੁੱਪ ਕਰਕੇ ਜਾ ਵੜਦੇ ਸੀ। ਐਤਕੀ ਹੱਥ ਤੰਗ ਸੀ ਤਾਂ ਮੈਂ ਕਿਹਾ ਗਿਆਰਾਂ ਸੌ ਰੁਪਈਆ ਤੇ ਦੋ ਡੱਬੇ ਦੇ ਆਉਣੇ ਆ। ਤੂੰ ਮੰਨੀ ਨਹੀਂ ਮਾਤਾ, ਫਿਰ ਹੁਣ ਅਸੀਂ ਦੱਸ ਕੀ ਕਰੀਏ? ਅਸੀਂ ਤਾਂ ਫਿਰ ਇਹੀ ਕਰਨਾ ਸੀ ਨਾ।
ਨਹੀਂ ਕਰਨਾ ਤਾਂ ਸੀਗਾ ਪੁੱਤ, ਇਹਦੇ ਕੰਨਾਂ 'ਚ ਥੋੜੀ ਲਾ ਕੇ ਫੜਾਉਣਾ ਸੀ। ਫੜਾ ਪਹਿਲਾਂ ਮੈਂ ਆਪਦੀ ਧੀ ਦੇ ਪਾਵਾਂ ਇਸ ਤੇ, ਇਹਦੇ ਸੋਹਣੇ ਲੱਗਣਗੇ ਤਾਂ ਫੇਰ ਹੀ ਆਪਾਂ ਨੂੰ ਗਾਂਹ ਕੁੜਮਾਂ ਦੇ ਜਾਣ ਦਾ ਜੀ ਕਰੂਗਾ, ਐ ਥੋੜੀ ਆਪਾਂ ਕੰਨਾਂ ਨੂੰ ਜਾ ਵੜਾਂਗੇ।
ਹਾਂਜੀ ਮਿੱਤਰੋ, ਆਪਾਂ ਦਿਖਾਵੇ ਕਰਨ ਦੇ ਵਿੱਚ ਕੰਗਾਲ ਹੋ ਜਾਂਦੇ ਆ ਯਾਰ, ਨਾ ਕਰਿਆ ਕਰੋ ਐਂ ਯਾਰ। ਜਿਹੜੇ ਆ ਦਿਨ ਤਿਉਹਾਰ ਬਣੇ ਆ ਨਾ, ਇਹ ਸਿਰਫ ਭੈਣ ਭਰਾਵਾਂ ਦੇ ਮਿਲਾਪ ਲਈ ਬਣੇ ਆ, ਕਿਸੇ ਨੂੰ ਘਰ ਲਟਾਉਣ ਲਈ ਨਹੀਂ ਤੇ ਕਿਸੇ ਨੂੰ ਖਾਣ ਲਈ ਨਹੀਂ। ਜਦੋਂ ਆਪਾਂ ਕੁੜੀਆਂ ਆਪਣੀਆਂ, ਆਪਣੇ ਕੋਲੇ ਦੋ ਕਿੱਲੇ ਪੈਲੀ ਹੁੰਦੀ ਆ, ਆਪਾਂ ਵਿਆਹ ਦਿੰਦੇ ਆ ਦਸਾਂ ਕਿੱਲਿਆਂ ਵਾਲਿਆਂ ਦੇ। ਜੇ ਪੰਜ ਕਿੱਲੇ ਪੈਲੀ ਹੁੰਦੀ ਆ, ਆਪਾਂ ਵੀਹ ਕਿੱਲੇ ਵਾਹਣ ਭਾਲਦੇ ਆ ਕੁੜੀ ਵਾਸਤੇ, ਪਰ ਬਰਾਬਰ ਦਾ ਘਰ ਭਾਲਣਾ ਚਾਹੀਦਾ ਬਾਈ। ਜਦੋਂ ਆਪਾਂ ਪੰਦਰਾਂ ਕਿੱਲਿਆਂ ਜਾਂ ਵੀਹ ਕਿੱਲਿਆਂ ਵਾਲੇ ਦੇ ਵਿਆਹ ਦਿੰਦੇ ਆ, ਮਗਰੋਂ ਬਈ ਉਹਨਾਂ ਦੇ ਘਰ ਭਰਨ 'ਚ ਹੀ ਤੁਰੇ ਆਉਣੇ ਆ ਸਾਰੀ ਉਮਰ, ਆਪਦਾ ਕੁਛ ਨਹੀਂ ਬਣਦਾ ਗਾ। ਸਿਰਫ ਸਾਡਾ ਇਹ ਸਾਰੀ ਟੀਮ ਦਾ ਇੱਕ ਮੈਸੇਜ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦੀਵਾਲੀ ਦੀਆਂ। ਪਰ ਇਹ ਦਿਨ ਤਿਉਹਾਰ ਲਈ, ਵਰਤਣ ਲਈ, ਵਰਤਾਵੇ ਲਈ ਇਹ ਦਿਨ ਤਿਉਹਾਰ ਬਣੇ ਆ। ਕਿਸੇ ਦੇ ਢਿੱਡ 'ਚ ਛੁਰਾ ਮਾਰ ਕੇ ਤੇ ਉਹਨਾਂ ਦੇ ਆਪਦੇ ਬੱਚਿਆਂ ਨੂੰ, ਆਪਦੇ ਪੁੱਤਾਂ ਨੂੰ ਬੰਨੀ ਵੀ ਵੇਖਣਾ ਚਾਹੀਦਾ ਮਾਂ ਪਿਓ ਨੂੰ ਵੀ ਇਹ ਕਿੰਨੇ ਕੁ ਪਾਣੀ 'ਚ ਆ, ਇਹ ਕਿੰਨਾ ਕੁਛ ਮੇਰੀ ਧੀ ਨੂੰ ਦੇ ਸਕਦੇ ਆ। ਆਪਾਂ ਨੂੰ ਆਪਦੀ ਕਬੀਲਦਾਰੀ ਦੇ ਹਿਸਾਬ ਨਾਲ ਕੁੜੀ ਵਾਸਤੇ ਘਰ ਲੱਭਣਾ ਚਾਹੀਦਾ। ਇਹ ਨਹੀਂ ਵੀ ਆਪਾਂ ਅੱਡੀਆਂ ਚੱਕ ਕੇ ਫਾਹਾ ਲੈ ਲਈਏ ਤੇ ਮਗਰੋਂ ਉਹਨਾਂ ਦੇ ਪੂਰਨੇ ਹੀ ਨਾ ਪੂਰੇ ਜਾਣ, ਮਗਰੋਂ ਉਹਨਾਂ ਦੀਆਂ ਦੀਵਾਲੀਆਂ ਹੀ ਨਾ ਦਿੱਤੀਆਂ ਜਾਣ, ਮਗਰੋਂ ਉਹਨਾਂ ਦੀਆਂ ਲੋਹੜੀਆਂ ਹੀ ਨਾ ਪੂਰੀਆਂ ਹੋਣ। ਇਹੋ ਜਿਹਾ ਕੰਮ ਵੀਰੇ ਨਹੀਂ ਕਰਨਾ ਚਾਹੀਦਾ। ਮਾਂ ਪਿਓ ਨੂੰ ਸਾਰਿਆਂ ਨੂੰ ਇਹ ਸੋਚਣਾ ਚਾਹੀਦਾ। ਧੰਨਵਾਦ ਜੀ।
ਹਾਂਜੀ, ਦੀਵਾਲੀ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਜਿਹਨੂੰ ਵੀ ਜਿਹੜਾ ਮੈਸੇਜ ਅਸੀਂ ਦਿੱਤਾ, ਜਿਹਨੂੰ ਵੀ ਇਹ ਦਿਲੋਂ ਚੰਗਾ ਲੱਗਿਆ ਤੇ ਸਾਡਾ ਸ਼ੇਅਰ ਲਾਈਕ ਜ਼ਰੂਰ ਕਰਨਾ ਸਾਨੂੰ।
ਬਈ ਜਿਹਨੂੰ ਵੀ ਵੀਡੀਓ ਚੰਗੀ ਲੱਗੀ ਆ, ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ।
ਹਾਂਜੀ, ਧੰਨਵਾਦ।
ਧੰਨਵਾਦ ਜੀ।